ਫਗਵਾੜਾ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਬਣਾਏ ਗਏ ਕੂੜੇ ਦੇ ਡੰਪਾਂ ਕਾਰਨ ਸ਼ਹਿਰ ਵਾਸੀਆਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਕੈਬਨਿਟ ਮੰਤਰੀ ਪੰਜਾਬ ਡਾਕਟਰ ਰਵਜੋਤ ਸਿੰਘ ਵੱਲੋਂ ਅਚਨਚੇਤ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨਾਲ ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਪੰਚਾਲ, ਵਧੀਕ ਡਿਪਟੀ ਕਮਿਸ਼ਨਰ ਫਗਵਾੜਾ ਕਮ ਨਿਗਮ commissioner madam Akshita Gupta, S D M Phagwara Jashanjeet Singh, S P Phagwara madam Rupinder Kaur Bhatti, ਨਿਗਮ ਮੇਅਰ ਰਾਮਪਾਲ ਉੱਪਲ, ਆਪ ਨੇਤਾ ਹਰਜੀ ਮਾਨ, ਜ਼ਿਲ੍ਹਾ ਇੰਚਾਰਜ ਲਲਿਤ ਸਕਲਾਨੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਰਨੈਲ ਨੰਗਲ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਫਗਵਾੜਾ ਪ੍ਰਸ਼ਾਸਨ ਅਤੇ ਆਪ ਪਾਰਟੀ ਨੇਤਾਵਾਂ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਆਖਿਆ ਗਿਆ, ਉੱਥੇ ਹੀ ਡਾਕਟਰ ਰਵਜੋਤ ਸਿੰਘ ਵੱਲੋਂ ਸਕੂਲ ਆਫ ਐਮੀਨੈਂਸ ਨਜ਼ਦੀਕ ਬਣੇ ਕੂੜੇ ਦੇ ਡੰਪ ਤੋਂ ਇਲਾਵਾ ਸ਼ੂਗਰ ਮਿਲ ਪੁਲ ਹੇਠਾਂ ਪਈ ਗੰਦਗੀ, ਅਰਬਨ ਅਸਟੇਟ ਅਤੇ ਚਾਚੋਕੀ ਤੋਂ ਇਲਾਵਾ ਹੁਸ਼ਿਆਰਪੁਰ ਰੋਡ ਤੇ ਸਥਿਤ ਬਣੇ ਕੂੜੇ ਦੇ ਡੰਪਾਂ ਦਾ ਨਿਰੀਖਣ ਕੀਤਾ। ਇਸ ਦੌਰਾਨ ਉਨ੍ਹਾਂ ਆਖਿਆ ਕਿ ਇਨ੍ਹਾਂ ਕੂੜੇ ਦੇ ਡੰਪਾਂ ਕਾਰਨ ਵਾਕਿਆ ਹੀ ਲੋਕਾਂ ਨੂੰ ਭਾਰੀ ਦਿੱਕਤਾਂ ਪੇਸ਼ ਆਉਂਦੀਆਂ ਹਨ, ਜਿਸ ਦੇ ਹੱਲ ਲਈ ਉਹ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਇਸ ਦਾ ਉਚਿਤ ਹੱਲ ਕਰਨਗੇ। ਉਨ੍ਹਾਂ ਕਿਹਾ ਕਿ ਸਰਕਾਰ ਦੇ ਆਦੇਸ਼ਾਂ ਮੁਤਾਬਕ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਤੇ ਅੱਜ ਅਸੀਂ ਅ, ਫਗਵਾੜਾ ਕਾਰਪੋਰੇਸ਼ਨ ਦਾ ਇੱਕ ਰੂਟੀਨ ਵਿਜ਼ਿਟ ਜਾਂ ਕਹਿ ਸਕਦੇ ਹਾਂ ਸਰਪ੍ਰਾਈਜ਼ ਵਿਜ਼ਿਟ ਅਸੀਂ ਕਰਨ ਆਏ ਹਾਂ। ਸਵੇਰੇ ਛੇ ਵਜੇ ਅਸੀਂ ਪਹੁੰਚ ਗਏ ਸੀ ਆਪਾਂ, ਤੇ ਨਾਲ ਸਾਡੇ ਇੱਥੋਂ ਦੇ ਅ, ਕਮਿਸ਼ਨਰ ਸਾਹਿਬਾਨ, ਸਾਡੇ ਡੀਸੀ ਸਾਹਿਬਾਨ, ਸਾਡੇ ਮੇਅਰ ਸਾਹਿਬਾਨ ਤੇ ਬਾਕੀ ਕੌਂਸਲਰ ਸਾਹਿਬਾਨ ਵੀ ਹੈਗੇ।
ਥੋੜਾ ਪਿੱਛੇ ਕਰ ਲਓ। ਥੋੜਾ ਪਿੱਛੇ ਕਰੋ ਭਾਈ ਅਮਨ।
ਤੇ ਅ, ਕਈ ਸਮੇਂ ਤੋਂ ਕੁਝ ਸਮੇਂ ਤੋਂ ਸਾਨੂੰ ਕੰਪਲੇਂਟਸ ਆ ਰਹੀਆਂ ਸੀਗੀ, ਜਿੱਦਾਂ ਕੂੜੇ ਦੀ ਲਿਫਟਿੰਗ ਦੀ ਪ੍ਰੋਬਲਮ ਹੈਗੀ, ਕਿਤੇ ਡੰਪ ਹੋ ਰਿਹਾ। ਮੇਨਲੀ ਅਸੀਂ ਵੀ, ਸਾਡਾ ਵੀ ਰਸਤਾ ਇਹੀ ਹੈਗਾ ਲੰਘਣ ਨੂੰ, ਆਉਣ ਜਾਣ ਨੂੰ, ਤੇ ਅਸੀਂ ਦੇਖਿਆ ਕਿ ਕਾਫੀ ਉੱਥੇ ਪ੍ਰੋਬਲਮ ਹੈਗੀ ਹੈ। ਤੇ ਇਸ ਸੰਬੰਧ ਵਿੱਚ ਅਸੀਂ ਇਹ ਸੋਚਿਆ ਕਿ ਅਸੀਂ ਆਪਣੀ ਇੱਕ ਵਾਰ ਫੀਲਡ ਵਿਜ਼ਿਟ ਸਾਰੀ ਟੀਮ ਨੂੰ ਲੈ ਕੇ ਕਰੀਏ, ਤੇ ਅਸੀਂ ਆਪਾਂ ਉਹ ਮੁਆਇਨਾ ਅਸੀਂ ਕਰ ਰਹੇ, ਸਾਰੇ ਇੰਸਪੈਕਸ਼ਨ ਕਰ ਰਹੇ ਹਾਂ। ਤੇ ਇਸ ਤੋਂ ਬਾਅਦ ਅਸੀਂ ਬੈਠ ਕੇ ਜਿਹੜੀ ਜਿਹੜੀ ਪ੍ਰੋਬਲਮਸ ਹੈਗੀਆਂ, ਦਿੱਕਤਾਂ ਹੈਗੀਆਂ, ਉਹਨਾਂ ਦਾ ਅਸੀਂ ਕੀ ਉਹਦਾ ਹੱਲ ਕਰ ਸਕਦੇ ਹਾਂ ਆਪਾਂ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਫਗਵਾੜਾ ਵਾਸੀਆਂ ਨੂੰ ਕਿ ਅਸੀਂ ਆਪਾਂ ਇਹਦਾ ਬਹੁਤ ਜਲਦ ਅਸੀਂ ਜਿਹੜਾ ਪੱਕਾ ਹੱਲ ਜਿਹੜਾ ਲਿਫਟਿੰਗ ਦਾ ਜਾਂ ਕੂੜੇ ਦਾ ਹੈਗਾ, ਅਸੀਂ ਆਪਾਂ ਕਰਾਂਗੇ ਆਪਾਂ ਜੀ। ਅਸੀਂ ਖੁਦ ਗਰਾਊਂਡ ਤੇ ਅਸੀਂ ਉਤਰੇ ਹਾਂ ਕਿ ਤਾਂ ਕਿ ਲੋਕਾਂ ਨੂੰ ਮਿਲੀਏ, ਲੋਕਾਂ ਨੂੰ ਪੁੱਛੀਏ ਕੀ ਪ੍ਰੋਬਲਮਸ ਹੈਗੀਆਂ। ਕੋਈ ਲਾਈਟਨਿੰਗ ਦੀ ਵੀ ਕਾਫੀ ਪ੍ਰੋਬਲਮ ਆਉਂਦੀ, ਕੰਪਲੇਂਟ ਤਾਂ ਸਾਨੂੰ ਆਉਂਦੇ ਰਹਿੰਦੀਆਂ ਹੈਗੀਆਂ, ਕਈ ਜਗ੍ਹਾ ਸੀਵਰੇਜ ਦੀ ਪ੍ਰੋਬਲਮ ਵੀ ਹੈਗੀ ਆ। ਸੋ I decided ਕਿ ਅਸੀਂ ਮੈਂ ਖੁਦ ਗਰਾਊਂਡ ਤੇ ਜਾ ਕੇ ਪੂਰੀ ਟੀਮ ਦੇ ਨਾਲ ਅਸੀਂ ਲੋਕਾਂ ਦੇ ਵਿੱਚ ਹੋ ਕੇ ਅਸੀਂ ਆਪਾਂ ਇੰਸਪੈਕਸ਼ਨ ਕਰੀਏ।
ਇਸ ਦੌਰਾਨ ਇੰਪਰੂਵਮੈਂਟ ਟਰਸਟ ਫਗਵਾੜਾ ਦੇ ਚੇਅਰਮੈਨ ਜਰਨੈਲ ਨੰਗਲ ਅਤੇ ਜ਼ਿਲ੍ਹਾ ਇੰਚਾਰਜ ਮੈਡਮ ਲਲਿਤਾ ਸਗਲਾਨੀ ਨੇ ਕਿਹਾ ਕਿ ਸ਼ਹਿਰ ਵਿੱਚ ਸਫਾਈ ਦੀ ਸਮੱਸਿਆ ਨੂੰ ਲੈ ਕੇ ਡਾਕਟਰ ਰਵਜੋਤ ਸਿੰਘ ਵੱਲੋਂ ਹੀ ਇਹ ਵਿਜ਼ਿਟ ਕੀਤੀ ਗਈ ਹੈ। ਉਨ੍ਹਾਂ ਕਿਹਾ ਕਿ ਉਨ੍ਹਾਂ ਵੱਲੋਂ ਪ੍ਰਸ਼ਾਸਨ ਨੂੰ ਕਿਹਾ ਗਿਆ ਹੈ ਕਿ ਉਹ ਇੱਕ ਹਫ਼ਤੇ ਬਾਅਦ ਮੁੜ ਤੋਂ ਵਿਜ਼ਿਟ ਕਰਨਗੇ ਤੇ ਦੇਖਣਗੇ ਕਿ ਕਿੰਨਾ ਕੁ ਸੁਧਾਰ ਹੋਇਆ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅ, ਅੱਜ ਸਾਡੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਸਿੰਘ ਜੀ, ਉਹਨਾਂ ਨੇ ਫਗਵਾੜੇ ਦਾ ਜਿਹੜਾ ਅਚਨਚੇਤ ਦੌਰਾ ਕੀਤਾ। ਮੇਨਲੀ ਜਿਹੜੀ ਸਮੱਸਿਆ ਹੈਗੀ ਆ, ਉਹਨੂੰ ਆਪਾਂ ਜਿਹੜੀ ਸਫਾਈ ਦੀ ਸਮੱਸਿਆ, ਉਹਦੇ ਨਿਰੀਖਣ ਵਾਸਤੇ ਉਹ ਇੱਥੇ ਪਹੁੰਚੇ ਸੀ ਔਰ ਨਾਲ ਪੂਰਾ ਪ੍ਰਸ਼ਾਸਨ, ਸਾਡੇ ਪਾਰਟੀ ਦੇ ਜਿਹੜੇ ਜ਼ਿਲ੍ਹਾ ਇੰਚਾਰਜ ਭੈਣ ਲਲਿਤ ਸੁਕਲਾਨੀ ਜੀ ਔਰ ਸਾਡੇ ਮੇਅਰ ਸਾਹਿਬ ਵੀ ਨਾਲ ਸੀਗੇ। ਔਰ ਸਾਰਾ ਅ, ਜਿਹੜਾ ਉਹਨਾਂ ਨੇ ਵਿਜ਼ਿਟ ਕਰਕੇ ਆਪ ਪੁਆਇੰਟ ਸਾਰੇ ਚੈੱਕ ਕੀਤੇ ਹੈਗੇ ਆ ਔਰ ਉਹਨਾਂ ਨੇ ਪ੍ਰਸ਼ਾਸਨ ਨੂੰ ਇਹ ਹਦਾਇਤ ਕੀਤੀ ਆ ਵੀ ਇੱਕ ਹਫ਼ਤੇ ਬਾਅਦ ਦੁਬਾਰਾ ਵਿਜ਼ਿਟ ਕਰਨਗੇ ਔਰ ਦੇਖਾਂਗੇ ਇਹਨਾਂ ਕੰਮਾਂ ਦੇ ਵਿੱਚ ਜਿੱਥੇ ਜਿੱਥੇ ਕਮੀ ਹੈਗੀ ਆ, ਉਹਨਾਂ ਨੂੰ ਕਿੰਨਾ ਕੁ ਦੂਰ ਹੋਏ ਜਾਂ ਅ, ਜਿਹੜੇ ਵੱਡੇ ਕੰਮ ਕਰਨ ਵਾਲੇ ਹੈਗੇ ਆ, ਉਹਨਾਂ ਦੇ ਵਾਸਤੇ ਅ, ਜਿਹੜਾ ਇੱਕ ਹਫ਼ਤੇ ਬਾਅਦ ਉਹ ਜ- ਦੁਬਾਰਾ ਫਿਰ ਰੀਚੈਕਿੰਗ ਕਰਨਗੇ ਔਰ ਉਸ ਤੋਂ ਬਾਅਦ ਵਿੱਚ ਦੱਸਣਗੇ ਵੀ ਅਗਲਾ ਅ, ਜਿਹੜਾ ਪੁਆਇੰਟ ਹੈ ਉਹ ਕੀ ਹੈ।
ਹਾਂਜੀ, ਅੱਜ ਅ, ਜਿਹੜੀ ਆਪਾਂ ਦੇਖਦੇ ਹਾਂ ਕਿ ਸਾਡੇ ਤਕਰੀਬਨ ਸਾਰੇ ਸ਼ਹਿਰਾਂ ਦੇ ਵਿੱਚ ਕੂੜਾ ਜਿਹੜਾ ਹੈਗਾ ਆ, ਉਹਦੀ ਮੈਨੇਜਮੈਂਟ ਬਹੁਤ ਵੱਡੀ ਸਮੱਸਿਆ ਆ, ਪਰ ਅਸੀਂ ਪ੍ਰਸ਼ਾਸਨ ਦਾ ਕੰਮ ਹੈ ਉਹਨੂੰ ਅ, ਸਾਫ਼ ਰੱਖਣਾ, ਲੋਕਾਂ ਨੂੰ ਸਾਫ਼ ਸੁਥਰਾ ਮਾਹੌਲ ਦੇਣਾ। ਸੋ ਉਹਦੇ ਲਈ ਅ, ਜੋ ਵੀ ਅੱਜ ਡਾਕਟਰ ਸਾਹਿਬ ਨੇ ਸ- ਆਪਣਾ ਅਚਨਚੇਤ ਦੌਰਾ ਕੀਤਾ, ਸਰਪ੍ਰਾਈਜ਼ ਵਿਜ਼ਿਟ ਸੀ ਉਹਨਾਂ ਦੀ, ਵੀ ਇਹਨੂੰ ਅਸੀਂ ਅ, ਜਿਵੇਂ ਅਸੀਂ ਜਿਹੜਾ ਮੇਨ ਪੁਆਇੰਟ ਹੈ, ਡੰਪ ਆ ਜਿੱਥੇ ਬਣੇ ਹੋਏ, ਉਹ ਵੀ ਦੇਖੇ ਉਹਨਾਂ ਨੇ। ਦੇਖੋ ਜੀ, ਅਸੀਂ ਜਦੋਂ ਸ਼ੁਰੂ ਕੀਤਾ ਸੀ ਔਰ ਅ, ਉਸ ਤੋਂ ਬਾਅਦ ਅੱਧੇ ਪੌਣੇ ਘੰਟੇ 'ਚ ਅਸੀਂ ਇੱਕ ਸੈਕੰਡਰੀ ਪੁਆਇੰਟ ਜਿਹੜਾ ਨੌਂ ਨੰਬਰ ਵਾਰਡ ਦੇ ਵਿੱਚ ਆ, ਵਰਿੰਦਰ ਪਾਰਕ ਕੋਲ, ਜਦੋਂ ਅਸੀਂ ਅੱਜ ਗਏ ਆ ਉੱਥੇ, ਮੈਂ ਖੁਦ ਹੈਰਾਨ ਸੀ ਕਿਉਂਕਿ ਅਸੀਂ ਉਹਨੂੰ ਕਦੀ ਵੀ ਸਾਫ਼ ਨਹੀਂ ਦੇਖਿਆ। ਅ- ਅਲੱਗ-ਅਲੱਗ ਟਾਈਮਿੰਗਸ ਅਸੀਂ ਉੱਥੇ ਜਾਂਦੇ ਆ ਜਾਂ ਉੱਥੋਂ ਨਿਕਲਣਾ ਹੁੰਦਾ ਕਿਉਂਕਿ ਸਾਡਾ ਅ, ਸ਼ਹਿਰ ਆਪਣਾ, ਜਦੋਂ ਅਸੀਂ ਉਹ ਕਦੀ ਸਾਫ਼ ਨਹੀਂ ਹੋਇਆ। ਅੱਜ ਬੜੀ ਹੈਰਾਨੀ ਸੀ ਕਿ ਉਹ ਅੱਧੇ ਪੌਣੇ ਘੰਟੇ ਦੇ ਵਿੱਚ ਸਾਫ਼ ਹੋ ਗਿਆ। ਇਹ ਸਾਡੀ will power ਆ ਵੀ ਜੇ ਅਸੀਂ ਚਾਹੀਏ ਤਾਂ ਪੋਸੀਬਲ ਹੈਗਾ ਆ। ਸੋ ਅਸੀਂ ਪ੍ਰਸ਼ਾਸਨ ਤੋਂ ਵੀ ਅ, ਜਾਂ ਜਿਹੜੇ ਸਾਡੇ ਕਰਮਚਾਰੀ ਆ, ਉਹਨਾਂ ਤੋਂ ਵੀ ਅਸੀਂ ਉਮੀਦ ਕਰਦੇ ਆ ਕਿ ਅਸੀਂ ਆਪਣਾ ਕੰਮ ਜਿਹੜਾ ਉਹਨੂੰ ਇਮਾਨਦਾਰੀ ਨਾਲ ਕਰੀਏ। ਸੋ ਲੋਕਾਂ ਨੂੰ ਵੀ ਇਹ ਅਪੀਲ ਆ ਕਿ ਅਸੀਂ ਸ਼ਹਿਰ ਸਾਡਾ ਹੀ ਆ, ਉਹਨੂੰ ਸਾਫ਼ ਰੱਖਣਾ ਸਾਡੀ ਆਪਣੀ ਜ਼ਿੰਮੇਵਾਰੀ ਆ।